ਹੇ ਸਰੋਤੇ ਜਨੋ, ਗੁਰੂ ਛੇਵੇਂ ਪਾਤਸ਼ਾਹ ਜੀ ਦੇ ਪ੍ਰਸੰਗ ਸੁਣੋ, ਜਿਸ ਦੇ ਸੁਣਨ ਨਾਲ ਪਾਪ ਦੂਰ ਹੋਣਗੇ ਅਤੇ ਮਨ ਇੱਛਤ ਫਲ ਤਥਾ ਪੁੰਨਾਂ ਦੀ ਪ੍ਰਾਪਤੀ ਹੋਵੇਗੀ। ਇੱਕ ਦਿਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੀਵਾਨ ਵਿੱਚ ਬੈਠੇ ਸਿੱਖਾਂ ਪ੍ਰਤੀ ਕਿਹਾ ਕਿ ਕੋਈ ਸਿੱਖ ਸਾਨੂੰ ਜਪੁਜੀ ਸਾਹਿਬ ਜੀ ਦਾ ਪਾਠ ਲਗਾ ਮਾਤਰਾ ਸਹਿਤ ਸ਼ੁੱਧ ਪੜ੍ਹ ਕੇ ਸੁਣਾਵੇ, ਅਸੀਂ ਉਸ ਨੂੰ ਮਨ ਵਾਂਛਤ ਪਦਾਰਥ ਦਿਆਂਗੇ। ਗੁਰੂ ਜੀ ਦਾ ਬਚਨ ਸੁਣ ਕੇ ਇੱਕ ਭਾਈ ਗੋਪਾਲ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਜੇ ਆਪ ਮੇਰੇ ਉੱਤੇ ਕਿਰਪਾ ਕਰੋ ਤਾਂ ਮੈਂ ਆਪ ਜੀ ਨੂੰ ਜਪੁਜੀ ਸਾਹਿਬ ਜੀ ਦਾ ਸ਼ੁੱਧ ਪਾਠ ਸੁਣਾਉਂਦਾ ਹਾਂ। ਉਸ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਆਪਣੇ ਸਾਹਮਣੇ ਇੱਕ ਚੰਗੇ ਆਸਣ ਉੱਤੇ ਉਸ ਨੂੰ ਬਿਠਾਲ ਕੇ ਪਾਠ ਸੁਣਾਉਣ ਵਾਸਤੇ ਕਿਹਾ। ਭਾਈ ਗੋਪਾਲ ਨੇ ਆਸਣ ਉੱਤੇ ਚੌਂਕੜੀ ਮਾਰ ਕੇ ਇੱਕ ਓਅੰਕਾਰ ਸਤਿਨਾਮ ਤੋਂ ਪਾਠ ਆਰੰਭ ਕਰ ਦਿੱਤਾ। ਗੁਰੂ ਜੀ ਅਤੇ ਹੋਰ ਸਭ ਸੰਗਤ ਬੜੇ ਪ੍ਰੇਮ ਨਾਲ ਧਿਆਨ ਨੀਵੇਂ ਕਰਕੇ ਪਾਠ ਸੁਣਨ ਲੱਗੀ। ਭਾਈ ਗੋਪਾਲ ਨੇ ਮੰਗਲਾਚਰਨ ਤੋਂ ਉਪਰੰਤ ਛੇ ਪੌੜੀਆਂ ਦਾ ਪਾਠ ਕਰਕੇ ਜੇ ਜੁਗ ਚਾਰੇ ਆਰਜਾ ਪੜ੍ਹ ਕੇ ਫਿਰ ਚਾਰ ਪੌੜੀਆਂ ਸਰਵਣ ਅਤੇ ਚਾਰ ਮੰਨਣ ਦੀਆਂ ਪੜ੍ਹ ਕੇ ਪੰਚ ਪ੍ਰਵਾਨ ਦੀ ਪੌੜੀ ਪੜ੍ਹੀ। ਉਪਰੰਤ ਤਿੰਨ ਪੌੜੀਆਂ ਅਸੰਖ ਦੀਆਂ ਪੜ੍ਹ ਕੇ ਭਰੀਐ ਹੱਥ ਪੈਰ ਤਨ ਦੇਹ ਦਾ ਪੜ੍ਹਨਾ ਕੀਤਾ। ਇੱਥੋਂ ਤੱਕ ਪਾਠ ਸੁਣ ਕੇ ਗੁਰੂ ਜੀ ਨੇ ਵਿਚਾਰਿਆ ਕਿ ਇਹ ਮਹਾਂਪਵਿੱਤਰ ਜਪੁਜੀ ਸਾਹਿਬ ਦੇ ਪਾਠ ਬਦਲੇ ਇਸ ਨੂੰ ਦੇਣ ਵਾਸਤੇ ਕੇਵਲ ਗੁਰਗੱਦੀ ਹੀ ਯੋਗ ਪਦਾਰਥ ਹੈ। ਪਾਠ ਦੇ ਭੋਗ ਉਪਰੰਤ ਉਹੀ ਇਸ ਨੂੰ ਅਰਪਣ ਕਰ ਦੇਣੀ ਯਥਾਰਥ ਹੋਵੇਗੀ। ਜਦ ਭਾਈ ਗੋਪਾਲ ਨੇ ਅਠੱਤਵੀਂ ਪੌੜੀ ਦੀ ਅੰਤਮ ਤੁਕ ਨਾਨਕ ਨਦਰੀ ਨਿਹਾਲ ਪੜ੍ਹੀ ਤਾਂ ਗੁਰੂ ਜੀ ਨੇ ਉਸ ਨੂੰ ਤਿਲਕ ਦੇਣ ਵਾਸਤੇ ਆਪਣਾ ਗੋਡਾ ਚੁੱਕਿਆ। ਇੱਧਰ ਭਾਈ ਗੋਪਾਲ ਜੋ ਇੱਕ ਮਨ ਹੋ ਕੇ ਪਾਠ ਕਰ ਰਿਹਾ ਸੀ, ਉਸ ਨੂੰ ਫੁਰਨਾ ਫੁਰਿਆ ਕਿ ਜੇਕਰ ਮੈਨੂੰ ਗੁਰੂ ਜੀ ਇਸ ਸ਼ੁੱਧ ਪਾਠ ਬਦਲੇ ਪ੍ਰਸੰਨ ਹੋ ਕੇ ਉਹਨਾਂ ਪੰਜਾਂ ਕੀਮਤੀ ਘੋੜਿਆਂ ਵਿੱਚੋਂ ਇੱਕ ਉਹ ਘੋੜਾ ਬਖਸ਼ ਦੇਣ ਜਿਹੜਾ ਆਪ ਜੀ ਨੇ ਤਬੇਲੇ ਵਿੱਚ ਰੱਖ ਲਿਆ ਸੀ, ਉਹ ਆਪ ਜੀ ਇਹ ਘੋੜਾ ਸੁਨਹਿਰੀ ਜੀਨ ਸਮੇਤ ਹੀ ਦੇ ਦੇਣ ਤਾਂ ਉਸ ਉੱਤੇ ਚੜ੍ਹ ਕੇ ਮੈਨੂੰ ਬਹੁਤ ਖੁਸ਼ੀ ਹੋਵੇਗੀ। ਪਰ ਜਦ ਭਾਈ ਗੋਪਾਲ ਨੇ ਵੇਖਿਆ ਗੁਰੂ ਜੀ ਉੱਠਣ ਲੱਗੇ ਹਨ ਤਾਂ ਉਸਨੇ ਵਿਚਾਰਿਆ ਕਿ ਆਪ ਜੀ ਸ਼ਲੋਕ ਸੁਣਨ ਤੋਂ ਪਹਿਲਾਂ ਹੀ ਚਲੇ ਚੱਲੇ ਹੋ, ਹੁਣ ਮੈਨੂੰ ਕੁਝ ਨਹੀਂ ਦੇਣਗੇ। ਅੰਤਰਯਾਮੀ ਗੁਰੂ ਜੀ ਨੇ ਉਸ ਦੇ ਮਨ ਦਾ ਫੁਰਨਾ ਜਾਣ ਕੇ ਕਿਹਾ, ਭਾਈ ਗੋਪਾਲ, ਤੂੰ ਕਿਹੜੀ ਤੁੱਛ ਚੀਜ਼ ਲੈਣ ਵਾਸਤੇ ਇੱਛਾ ਕਰ ਲਈ ਹੈ? ਅਸੀਂ ਤਾਂ ਤੈਨੂੰ ਗੁਰੂ ਨਾਨਕ ਸਾਹਿਬ ਦੀ ਗੁਰਗੱਦੀ ਦੇਣ ਵਾਸਤੇ ਉੱਠਣ ਲੱਗੇ ਸੀ, ਪਰ ਅੱਛਾ, ਹੁਣ ਵੀ ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਇਸ ਸਮੇਂ ਤੂੰ ਆਪਣਾ ਮਨ ਇੱਛਤ ਘੋੜਾ ਲੈ ਕੇ ਆਪਣੇ ਮਨ ਦੀ ਖੁਸ਼ੀ ਕਰ ਲੈ। ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਪੁਜੀ ਸਾਹਿਬ ਤਥਾ ਗੁਰਬਾਣੀ ਦੇ ਸ਼ੁੱਧ ਪਾਠ ਦਾ ਮਹਾਤਮ ਸਿੱਖਾਂ ਨੂੰ ਨਿਸ਼ਚੈ ਕਰਵਾਇਆ।